ਨਮਸਕਾਰ ਜੀ, welcome Samana Today News. Samana City Police ਨੇ ਪਿੰਡ ਧਨੌਰੀ ਦੇ ਸੁਰਜੀਤ ਸਿੰਘ ਦੀ ਸ਼ਿਕਾਇਤ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਤੀ ਪਤਨੀ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ। ਇਹਨਾਂ ਦੋਨਾਂ ਨੂੰ ਪੁਲਿਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਲੋਂ ਬਲਾਕ ਪਿੰਡ ਤੋਂ ਗ੍ਰਿਫਤਾਰ ਕਰ ਲਿਆ। ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਮਾਣਾ ਅਦਾਲਤ ਵਿੱਚ ਪੁਲਿਸ ਨੇ ਮੈਡੀਕਲ ਜਾਂਚ ਤੋਂ ਬਾਅਦ ਪੇਸ਼ ਕੀਤਾ। ਕਥਿਤ ਆਰੋਪੀ ਆਕਾਸ਼ਦੀਪ ਨਾਲ ਜਦ ਗੱਲਬਾਤ ਕੀਤੀ ਗਈ, ਉਸਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਝੂਠਾ ਦੱਸਿਆ। ਪੁਲਿਸ ਨੇ ਦੱਸਿਆ ਕਿ ਇਸ ਵਿਅਕਤੀ ਵੱਲੋਂ ਸੁਰਜੀਤ ਸਿੰਘ ਦੇ ਖਾਤੇ ਵਿੱਚੋਂ ਪੈਸੇ ਕਢਾ ਕੇ ਆਪਣੀ ਪਤਨੀ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੇ, ਜੋ ਕਿ ਲਗਾਤਾਰ 15 ਤੋਂ 20 ਦਿਨ ਦੇ ਵਿੱਚ ਉਸਨੇ ਲਗਾਤਾਰ ਪੈਸੇ ਕਢਾਏ, ਜੋ ਕਿ ਕੁੱਲ ਰਕਮ 2,79,000 ਕੁਝ ਪੈਸੇ ਸੀ। ਇਸ ਮਾਮਲੇ ਨੂੰ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤਾਂ ਇੱਕ ਕਥਿਤ ਦੋਸ਼ੀ ਨੂੰ ਖਿਲਾਫ ਮੁਕੱਦਮਾ ਦਰਜ ਹੋਇਆ। ਦੋਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਪੁਲਿਸ ਕਰੇਗੀ। ਇਸ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਸੈਮੀ ਇੰਸਪੈਕਟਰ ਅਜੀਤ ਕੌਰ ਵੱਲੋਂ ਦਿੱਤੀ ਗਈ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਕਿੰਨੇ ਪੈਸੇ ਕਢਾਏ?
2,70,000 ਦੇ ਸਮਥਿੰਗ ਸੀਗੇ ਤੇ ਮੈਂ ਫਿਰ
ਉਹ ਕਸਟਮਰ ਕਿੱਥੇ ਦੇ ਜਿੱਥੇ ਪੈਸੇ ਕੱਢੇ, ਉਹ ਸਮਾਣੇ ਦਾ ਸੀ?
ਉਹ ਸਮਾਣੇ ਦੇ ਸੀਗੇ ਤੇ ਮੈਂ ਕਦੀ ਇੱਧਰ ਆਇਆ ਵੀ ਨਹੀਂ।
ਇਸ ਤੋਂ ਪਹਿਲਾਂ ਕਿੰਨੇ ਪੈਸੇ ਕਢਾਏ ਤੁਸੀਂ ਇਸ ਤਰ੍ਹਾਂ?
ਕਦੀ ਵੀ ਨਹੀਂ ਕਢਾਏ।
ਬਸ ਇਹੀ ਕਢਾਏ ਹੈ?
ਹਾਂਜੀ, ਆਹੀ। ਉਹ ਵੀ ਸਰ ਮੈਨੂੰ ਪਤਾ ਨਹੀਂ ਸੀਗਾ ਤੇ ਫਿਰ ਸਾਡੀ ਮਨਿਆਰੀ ਦੁਕਾਨ ਆ ਸਰ।
ਕੀ ਕੰਮ ਕਰਦੇ ਹੋ ਤੁਸੀਂ? ਉੱਥੇ ਕਿੱਥੇ?
ਹਾਂਜੀ, ਬੁੱਲੋਵਾਲ।
ਅੱਛਾ, ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ।
ਹਾਂਜੀ, ਤੇ ਉਸ ਤੋਂ ਬਾਅਦ ਸਰ ਮੈਨੂੰ ਇਹਨਾਂ ਨੇ ਇੱਥੇ ਸੱਦਿਆ ਸਮਾਣੇ ਸਾਈਬਰ ਸੈੱਲ 'ਚ। ਮੈਂ ਫਿਰ ਇੱਥੇ ਆ ਕੇ ਬਿਆਨ ਦੇ ਕੇ ਗਿਆ ਸੀਗਾ ਤੇ ਉਹ ਵੀ ਇਹਨਾਂ ਨੇ ਹੁਣ ਜਦੋਂ ਮੈਂ ਕੁਛ ਦੱਸਿਆ ਨਹੀਂ, ਕਹਿੰਦੇ ਤੁਹਾਨੂੰ ਸੱਦਾਂਗੇ ਦੁਬਾਰਾ। ਮੁੜ ਕੇ ਆ ਕੇ ਪੁਲਿਸ ਸਾਨੂੰ ਅਰੈਸਟ ਕਰਕੇ ਲੈ ਆਈ।
ਠੀਕ।
ਮੈਨੂੰ ਇਹ ਪਤਾ ਨਹੀਂ ਸੀਗਾ ਵੀ।
ਨਹੀਂ, ਤੁਸੀਂ ਜਿਹੜੇ ਪੈਸੇ ਕਢਾਏ, ਕਿਸ ਤਰ੍ਹਾਂ, ਮਤਲਬ ਦੂਜੇ ਖਾਤੇ ਤੋਂ ਪੈਸੇ ਕਿਵੇਂ ਟ੍ਰਾਂਸਫਰ ਕਰ ਲਈਏ?
ਉਹ ਸਰ ਖਾਤਾ ਉਹਦੇ ਨਾਲ ਲਿੰਕ ਸੀਗਾ ਨਾ, ਉਹਨਾਂ ਦੇ ਬੈਂਕ ਦੇ ਅਕਾਊਂਟ ਦੇ ਨਾਲ। ਉਹਨਾਂ ਨੇ ਮੈਨੂੰ ਆਪ ਆਧਾਰ ਕਾਰਡ ਦਿੱਤਾ ਮੇਰਾ। ਇੱਧਰ ਸਾਡਾ ਕੋਈ ਹੈ ਹੀ ਨਹੀਂ ਗਾ ਲੈਣ ਦੇਣ, ਨਾ ਹੀ ਆਪਾਂ ਕਦੀ ਆਏ ਇੱਧਰ।
ਠੀਕ, ਚਲੋ।
ਤੇ ਕੱਲ੍ਹ ਜਦੋਂ ਆਪਾਂ ਆਏ ਸੀਗੇ ਪੁਲਿਸ ਵਾਲੇ, ਜਦੋਂ ਮੈਂ ਆਪ ਆਇਆ ਘਰ ਸਮਾਂ, ਉਦੋਂ ਹੈ ਨਹੀਂ ਸੀਗੇ।
ਕੱਟ।
ਮੈਂ ਕਿਹਾ ਵੀ ਆਪਾਂ ਕਿਹੜਾ ਕੋਈ ਗੁਨਾਹ ਕੀਤਾ ਹੈ।
ਚਲੋ, ਕੱਟ ਮਾਰ ਦਿਓ। ਮੈਡਮ, ਜਿਹੜਾ ਇਹ ਮਾਮਲਾ ਹੈ ਧੋਖਾਧੜੀ ਦਾ, ਅਕਾਊਂਟ ਤੋਂ ਪੈਸੇ ਕਢਾਉਣ ਦਾ, ਕਿਸ ਕਿਸ ਸ਼ਿਕਾਇਤ ਤੇ ਕਾਰਵਾਈ ਹੋਈ, ਕਿੱਥੋਂ ਜਿਹੜੇ ਮੁਲਜ਼ਮ ਫੜੇ ਗਏ ਹੈ?
ਇਹ ਹੈਗੇ ਨੇ ਸੁਰਜੀਤ ਸਿੰਘ ਪੁੱਤਰ ਸੇਵਾ ਸਿੰਘ, ਪਿੰਡ ਧਨੌਰੀ ਤੋਂ ਪਰਚਾ ਰਜਿਸਟਰ ਹੋ ਕੇ ਆਇਆ ਸੀ, ਜਿਹਦੇ ਵਿੱਚ ਮਨਪ੍ਰੀਤ ਕੌਰ ਤੇ ਉਸਦਾ ਘਰਵਾਲਾ ਆਕਾਸ਼ ਕੁਮਾਰ ਵਾਸੀ ਬੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਖਿਲਾਫ ਪਰਚਾ ਰਜਿਸਟਰ ਹੋਇਆ ਤਾ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਤੇ ਕਿੰਨੇ ਪੈਸੇ ਕਢਾਏ ਇਸ ਅਕਾਊਂਟ ਤੋਂ?
ਇਹਨਾਂ ਦੋਨਾਂ ਨੇ ਮੀਆਂ ਬੀਬੀ ਨੇ ਮਿਲ ਕੇ ਮਤਲਬ 2,79,000 ਦੇ ਕਰੀਬ ਪੈਸਾ ਕਢਾਇਆ ਅਕਾਊਂਟ 'ਚ। ਜਿਹੜਾ ਇਹ ਮਦਈ ਮੁਕੱਦਮਾ ਸੀ, ਇਹਦੇ ਸਿਮ ਦੇ ਵਿੱਚ ਕੋਈ ਦਿੱਕਤ ਸੀ, ਸੇਮ ਨੰਬਰ ਇਸ਼ੂ ਕਰਾ ਕੇ ਇਹਨੂੰ ਗੂਗਲ ਪੇ ਦੇ ਨਾਲ ਲਿੰਕ ਕਰਕੇ ਇਹਦੇ ਅਕਾਊਂਟ ਦੇ ਵਿੱਚੋਂ ਮਤਲਬ ਅਲੱਗ-ਅਲੱਗ ਡੇਟਾਂ ਦੇ ਹਿਸਾਬ ਨਾਲ ਮਤਲਬ ਪੈਸਾ ਕਢਵਾਏ ਗਏ।
ਤੇ ਇਸ ਨੂੰ ਕਾਬੂ ਕਰਨ 'ਚ ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ? ਛੇਤੀ ਕਾਬੂ ਆ ਗਿਆ ਇਹ ਜਿਹੜੇ ਮੁਲਜ਼ਮ ਹੈ?
ਨਹੀਂ, ਰੇਡਾਂ ਤਾਂ ਕਰਨੀਆਂ ਪੈਂਦੀਆਂ ਨੇ ਨਾ ਫਿਰ ਉਸੇ ਤਰ੍ਹਾਂ ਆਪਣੀ।
ਤੇ ਸਾਈਬਰ ਕ੍ਰਾਈਮ ਰਾਹੀਂ ਮਤਲਬ ਇਸਕੀ ਜਾਂਚ ਇਨਕੁਆਇਰੀ ਹੋਈ ਫਿਰ ਇਸਕੇ
ਸਾਈਬਰ ਕ੍ਰਾਈਮ ਵੱਲੋਂ ਮਤਲਬ ਇਹਦੀ ਜਾਂਚ ਪੜਤਾਲ ਹੋ ਕੇ ਸਾਡੇ ਕੋਲ ਪਰਚਾ ਰਜਿਸਟਰ ਹੋਇਆ, ਤਾਂ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ ਵਿੱਚ
ਅੱਜ ਤੁਸੀਂ ਇਹਨੂੰ ਅਦਾਲਤ ਪੇਸ਼ ਕਰਕੇ ਰਿਮਾਂਡ
ਅਦਾਲਤ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ ਤੇ ਇਹਦਾ ਜੋ ਵੀ ਸਾਡਾ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਮਤਲਬ ਅੱਗੇ ਕਰ ਰਿਕਵਰੀ ਵਗੈਰਾ ਕਰਨੀ ਹੈ।
ਰਿਕਵਰੀ ਵੀ ਕਰਨੀ ਹੈ ਫਿਰ?
ਜਿਹੜੇ ਜਿਹੜੇ ਇਹਦੇ ਵਿੱਚ ਇਨਵੋਲਵ ਨੇ, ਉਹ ਸਾਰੀ ਅਸੀਂ ਪੂਰੀ ਡੂੰਘਾਈ ਨਾਲ ਜਾਂਚ ਪੜਤਾਲ ਕਰਾਂਗੇ।
ਠੀਕ ਹੈ madam, thank you.
Thank you.